ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿੱਛੇ ਜਿਹੇ ਯੋਗ ਦਿਵਸ ਨਿਕਲ ਕੇ ਗਿਆ ਆ। ਤੁਸੀਂ ਸਾਰਿਆਂ ਨੇ ਬੜੀਆਂ ਵੀਡੀਓਜ਼ ਵੀ ਦੇਖੀਆਂ ਨੇ ਸਾਰੇ ਮੰਤਰੀਆਂ ਦੀਆਂ, ਔਰ ਅੱਧੀ ਤੋਂ ਜ਼ਿਆਦਾ ਦੁਨੀਆ ਨੇ ਇਹ ਯੋਗ ਦਿਵਸ ਜਿਹੜਾ ਮਨਾਇਆ। ਸੋ ਦੋਸਤੋ, ਯੋਗ ਦਿਵਸ ਦੇ ਵਿੱਚ ਵਧੀਆ ਵਧੀਆ ਆਸਣ ਦੱਸੇ ਗਏ ਨੇ, ਪਰ ਕੁਝ ਕੁ ਆਸਣਾਂ ਦਾ ਇਸ ਯੋਗ ਦਿਵਸ ਦੇ ਵਿੱਚ ਜ਼ਿਕਰ ਨਹੀਂ ਕੀਤਾ ਗਿਆ, ਜਿਹੜੇ ਕਿ ਹਰ ਇੱਕ ਬੰਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਨੇ ਔਰ ਤੁਹਾਡੀ ਸਿਹਤ ਤਰੱਕੀ ਲਈ ਇਹ ਜਿਹੜੇ ਆਸਣ ਨੇ ਬਹੁਤ ਜ਼ਰੂਰੀ ਨੇ। ਖਾਸ ਤੌਰ ਤੇ ਜਿਹੜੇ ਛੋਟੇ ਲੀਡਰ ਨੇ ਜਾਂ ਨਵੇਂ ਉੱਭਰ ਰਹੇ ਨੇ ਲੀਡਰ, ਇਹ ਆਸਣ ਉਹਨਾਂ ਵਾਸਤੇ ਬਹੁਤ ਹੀ ਕਾਰਗਰ ਸਿੱਧ ਹੋਊਗਾ। ਤੇ ਨਹੀਂ ਯਕੀਨ ਹੈਗਾ ਤਾਂ ਤੁਸੀਂ ਇਹ ਆਸਣ ਨੂੰ ਕਰਕੇ ਇਸ ਦਾ ਬਹੁਤ ਜ਼ਿਆਦਾ ਲਾਭ ਉਠਾ ਸਕਦੇ ਹੋ। ਸੋ ਦੋਸਤੋ, ਪਹਿਲੇ ਆਸਣ ਦੀ ਆਪਾਂ ਜ਼ਿਕਰ ਕਰਨ ਜਾ ਰਹੇ ਹਾਂ, ਸੋ ਧਿਆਨ ਨਾਲ ਇਸ ਆਸਣ ਨੂੰ ਦੇਖਿਓ। ਤੇ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਚਾਹੁੰਦੇ ਹੋ ਤਾਂ ਇਹ ਜਿਹੜਾ ਆਸਣ ਆ, ਇਸ ਆਸਣ ਬਾਰੇ ਤੁਹਾਨੂੰ ਕਿਸੇ ਨੇ ਨਹੀਂ ਦੱਸਣਾ। ਇਹ ਸਿਰਫ ਇਲਤੀ ਬਾਬਾ ਜੀ ਹੀ ਇਸ ਆਸਣ ਬਾਰੇ ਤੁਹਾਨੂੰ ਦੱਸਣਗੇ ਕਿ ਆਸਣ ਕਿਵੇਂ ਕਰਨਾ। ਮੈਂ ਇੱਥੇ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਭਾਵੇਂ ਇਲਤੀ ਬਾਬਾ ਜੀ ਨੇ ਆਪ ਇਹ ਆਸਣ ਕਦੇ ਨਹੀਂ ਕਰਿਆ, ਪਰ ਇਹ ਆਸਣ ਕਰਕੇ ਲੋਕ ਤਰੱਕੀ ਕਰਦੇ ਬਹੁਤ ਦੇਖੇ ਨੇ। ਸੋ ਦੋਸਤੋ, ਇਹ ਆਸਣ ਹੈ ਜੀ ਤਲਵੇ ਚੱਟ ਆਸਣ। ਤਲਵੇ ਚੱਟ ਆਸਣ, ਇਸ ਦੇ ਵਿੱਚ ਤੁਸੀਂ ਕਿਸ ਕੁਛ ਨਹੀਂ ਕਰਨਾ, ਇੱਕ ਵਧੀਆ ਜਿਹਾ ਕੋਈ ਲੀਡਰ ਫੜਨਾ। ਅਗਰ ਤੁਹਾਨੂੰ ਉਹਦੇ ਜੋੜੇ ਮਿਲ ਜਾਣ, ਮਤਲਬ ਚੱਪਲਾਂ, ਬੂਟ ਜੋ ਵੀ ਹੈਗੇ, ਉਹਨਾਂ ਨੂੰ ਫੜ ਕੇ ਚੱਟਣਾ ਆ ਉਹਨੂੰ। ਮੱਥਾ ਮੱਥਾ ਮਤਲਬ ਇਹ ਕਹਿ ਲਓ ਇੱਜ਼ਤ ਕਰਨੀ ਆ ਉਹਦੀ ਪੂਰੀ। ਤਲਵੇ ਚੱਟ ਆਸਣ, ਸਮਝਦਾਰ ਤਾਂ ਸਮਝ ਗਏ। ਉਹਦੇ ਹਮੇਸ਼ਾ ਹੀ ਤੁਸੀਂ ਚ- ਤਲਵੇ ਚੱਟਦੇ ਰਹਿਣਾ, ਭਾਵੇਂ ਉਹ ਕੋਈ ਮਾੜਾ ਕੰਮ ਕਰਦਾ ਤਾਂ ਵੀ ਤੁਸੀਂ ਬੱਲੇ ਬੱਲੇ ਕਰਨੀ ਆ, ਚੰਗੇ ਕੰਮ ਤੇ ਤਾਂ ਕਰਨ ਦੀ ਲੋੜ ਵੀ ਹੈ ਨਹੀਂ। ਸੋ ਦੋਸਤੋ, ਭਾਵੇਂ ਉਹਨੇ ਛਿੱਕ ਵੀ ਮਾਰੀ ਆ ਤਾਂ ਵੀ ਤੁਸੀਂ ਉਹਨੂੰ ਵਾਹ ਵਾਹ ਕਰ ਦੇਣਾ, ਵਾਹ ਜੀ ਵਾਹ, ਕਿਆ ਛਿੱਕ ਦੀ ਆਵਾਜ਼ ਆਈ ਆ। ਜੇ ਉਹਨੇ ਗੈਸ ਵੀ ਕੱਢੀ ਆ ਤਾਂ ਉਹਨੂੰ ਵੀ ਤੁਸੀਂ ਇੱਕ ਵਧੀਆ ਤਰਜ਼ ਦੇ ਤੌਰ ਤੇ ਉਹਦੀ ਤਾਰੀਫ ਕਰਨੀ ਆ ਤਾਂ ਕਿ ਉਹਨੂੰ ਮਹਿਸੂਸ ਹੋਵੇ। ਤਲਵੇ ਚੱਟਣ ਦਾ ਮਤਲਬ ਇਹ ਨਹੀਂ ਵੀ ਸਿਰਫ ਆਪਾਂ ਇਕੱਲੀਆਂ ਜੁੱਤੀਆਂ ਹੀ ਚੱਟਣੀਆਂ ਨੇ। ਉਹ ਤਲਵੇ ਚੱਟ ਇਕੱਲਾ ਉਹ ਨਹੀਂ ਹੁੰਦਾ, ਇਹ ਤਲਵੇ ਚੱਟ ਦੇ ਵਿੱਚ ਹੋਰ ਬਹੁਤ ਸਾਰੀਆਂ ਜਿਹੜੀਆਂ ਨੇ ਇਹ ਚੀਜ਼ਾਂ ਆ ਜਾਂਦੀਆਂ ਨੇ। ਸੋ ਦੋਸਤੋ, ਇਹ ਆਸਣ ਜਿਹੜਾ ਤੁਸੀਂ ਲਗਾਤਾਰ ਜਿੰਨੀ ਇਹਦੀ ਪ੍ਰੈਕਟਿਸ ਕਰਦੇ ਰਹੋਗੇ, ਇਸ ਆਸਣ ਦਾ ਤੁਹਾਨੂੰ ਉਨਾ ਹੀ ਲਾਭ ਮਿਲੂਗਾ ਔਰ ਜ਼ਿੰਦਗੀ ਦੇ ਵਿੱਚ ਤੁਸੀਂ ਉਨੀ ਹੀ ਤਰੱਕੀ ਕਰੋਗੇ। ਇੱਕ ਹੋਰ ਆਸਣ ਹੈ ਛਿੱਟੇ ਮਾਰ ਆਸਣ। ਇਹ ਜਿਹੜਾ ਛਿੱਟੇ ਮਾਰ ਆਸਣ ਹੈ, ਅੱਧੇ ਕੁ ਜਿਹੜੇ ਸਿਆਣੇ ਬੰਦੇ ਨੇ ਉਹ ਤਾਂ ਸਮਝ ਗਏ ਹੋਣਗੇ, ਤੇ ਜਿਹੜੇ ਨਹੀਂ ਸਮਝੇ ਇਹ ਦੂਏ ਪਾਸੇ ਨਾ ਇਹਨੂੰ ਗੱਲ ਨੂੰ ਲੈ ਜਿਓ। ਛਿੱਟੇ ਮਾਰਦਾ ਵੀ ਮਤਲਬ ਉਹੀ ਆਸਣ ਆ ਵੀ ਤੁਸੀਂ ਲੀਡਰ ਨੇ ਜੋ ਵੀ ਮੂੰਹ ਦੇ ਵਿੱਚੋਂ ਗੱਲ ਕੱਢੀ ਆ, ਭਾਵੇਂ ਉਹ ਸਹੀ ਆ ਭਾਵੇਂ ਗਲਤ ਆ, ਬਸ ਤੁਸੀਂ ਉਹਦੀ ਤਾਰੀਫਾਂ ਦੇ ਪੁਲ ਬੰਨ੍ਹ ਦੇਣੇ ਨੇ। ਭਾਵੇਂ ਉਹ ਤੁਹਾਨੂੰ ਗਾਲ ਵੀ ਕੱਢੀ ਆ ਤਾਂ ਵੀ ਤੁਸੀਂ ਉਹਦੀਆਂ ਤਾਰੀਫਾਂ ਕਰਨੀਆਂ ਨੇ, ਵਾਹ ਜੀ ਵਾਹ, ਕਿਆ ਗਾਲ ਕੱਢੀ ਆ ਜੀ, ਇਹੋ ਜਿਹੀ ਗਾਲ ਤਾਂ ਅੱਜ ਤੱਕ ਕਦੇ ਸੁਣੀਓ ਨਹੀਂ। ਸੋ ਦੋਸਤੋ, ਇਹ ਦੋ ਆਸਣ ਨੇ, ਤਲਵੇ ਚੱਟ ਆਸਣ ਤੇ ਛਿੱਟੇ ਮਾਰ ਆਸਣ। ਮੈਂ ਫੇਰ ਸਪਸ਼ਟ ਕਰਨਾ ਚਾਹੁੰਦਾ, ਅਸੀਂ ਭਾਵੇਂ ਨਹੀਂ ਵਰਤੇ ਪਰ ਲੋਕ ਵਰਤ ਕੇ ਬਹੁਤ ਉੱਚੇ ਉੱਚੇ ਅਹੁਦਿਆਂ ਤੇ ਬਹੁਤ ਤਰੱਕੀ ਕਰਦੇ ਦੇਖੇ ਨੇ। ਤੇ ਜੇ ਤੁਹਾਡੇ ਨੇੜੇ ਤੇੜੇ ਵੀ ਤੁਹਾਨੂੰ ਕੋਈ ਲੱਗਦਾ ਇਸ ਤਰ੍ਹਾਂ ਦਾ ਬੰਦਾ ਹੈਗਾ ਜਿਹਦੀ ਤਰੱਕੀ ਰੁਕੀ ਹੋਈ ਆ, ਤਾਂ ਇਹ ਦੋ ਆਸਣਾਂ ਬਾਰੇ ਉਹਨੂੰ ਦੱਸ ਸਕਦੇ ਹੋ ਤੁਸੀਂ। ਇਹ ਯੋਗ ਵਾਲੇ ਆਸਣ ਨਹੀਂ, ਇਹ ਇਲਤੀ ਬਾਬੇ ਦੇ ਆਸਣ ਨੇ। ਸੋ ਦੋਸਤੋ, ਹੋਰ ਵੀ ਜਲਦੀ ਤੁਹਾਨੂੰ ਇਸ ਇਸ ਤਰ੍ਹਾਂ ਦੇ ਨਵੇਂ ਆਸਣਾਂ ਦੇ ਨਾਲ ਮਿਲਾਂਗੇ। ਮੈਂ ਤੁਹਾਡਾ ਆਪਣਾ ਇਲਤੀ ਬਾਬਾ। ਧੰਨਵਾਦ ਜੀ।